ਬਾਬਾ ਬਾਲਕ ਨਾਥ ਜੀ ਦੀ ਉਹ ਪ੍ਰਾਚੀਨ ਗੁਫਾ। ਓਏ ਉੱਚੀਆਂ ਗੁਫਾਵਾਂ ਵਾਲਿਆ, ਅਸੀਂ ਨੀਵੇਂ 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 ਹੋ ਕੇ ਆਏ ਆ। ਕਿਉਂਕਿ ਉਹ ਹੈਗੀ ਬਾਬਾ ਜੀ ਦੇ ਜਨਮ ਭੂਮੀ, ਬਾਬਾ ਜੀ ਦਾ ਜਨਮ ਸਥਾਨ ਆ ਜੂਨਾਗੜ੍ਹ। ਤੇ ਇੱਥੇ ਬਾਬਾ ਜੀ ਨੇ ਲਾਇਆ ਆ ਕੇ ਆਸਣ ਗੁਫਾ ਦੇ ਵਿੱਚ। ਜੀ ਬਿਲਕੁਲ ਥੱਲੇ ਆ ਗਏ ਆ ਤੇ ਇੱਥੇ ਦਾ ਜਿਹੜਾ ਵਿਊ ਆ ਨਾ, ਇਹ ਦੇਖਿਓ ਹੀ ਬਣਦਾ ਆ। ਤਾਂ ਇਸ ਜਗ੍ਹਾ ਤੇ ਬਾਬਾ ਜੀ ਨੇ ਵਿਸ਼ਰਾਮ ਕੀਤਾ ਸੀ, ਤਾਂ ਇਸ ਜਗ੍ਹਾ ਤੇ ਇਸ਼ਨਾਨ ਕੀਤਾ ਸੀਗਾ। ਔਰ ਦੱਸਿਆ ਜਾਂਦਾ ਵੀ ਇੱਥੇ ਇਸ਼ਨਾਨ ਕਰਨ ਵਾਲਿਆਂ ਦੇ ਦੁੱਖ ਦਲਿੱਦਰ ਦੂਰ ਹੁੰਦੇ ਆ, ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਨਾ ਉਹ ਉਹਨਾਂ ਤੋਂ ਰਹਿਤ ਹੋ ਜਾਂਦੇ ਆ। ਜਿੱਦਾਂ ਮੈਂ ਪਿੱਛੇ ਗੱਲ ਕਰਦਾ ਸੀਗਾ ਵੀ ਰਾਤ ਬਰਾਤੇ ਕਿਸੇ ਵੇਲੇ ਜਾਨਵਰ ਦਾ ਵੀ ਡਰ ਹੁੰਦਾ, ਤੇ ਇੱਥੇ ਹੈਗੀਆਂ ਜੀ ਆ ਬਰਮੀਆਂ। ਪਰ ਜਿਹੜੀ ਇੱਥੇ ਦੀ ਬਨਸਪਤੀ, ਇੱਥੇ ਦੇ ਦਰਖਤ ਹੈ, ਇਹ ਵੀ ਬਿਲਕੁਲ ਡਿਫਰੈਂਟ ਆ। ਇਹੋ ਜਿਹੀ ਬਨਸਪਤੀ ਮੈਨੂੰ ਲਾਗੇ ਛਾਗੇ ਹੋਰ ਦਿਸੀ ਨਹੀਂ ਇੱਥੇ। ਆਜੋ ਚੱਲਦੇ ਆ। ਇੱਥੇ ਹੈਗੇ ਆ ਇੱਕ ਬਾਬਾ ਜੀ ਜਿਹੜੇ ਧੂਣੇ ਤੇ ਰਹਿੰਦੇ ਆ, ਤੇ ਜੇ ਉਹ ਸਾਡੇ ਨਾਲ ਗੱਲ ਕਰਨੀ ਚਾਹੇ ਅੱਜ ਤਾਂ ਆਪਾਂ ਗੱਲ ਕਰ ਸਕਦੇ ਆ। ਵੈਸੇ ਉਹ ਗੱਲ ਘੱਟ ਕਰਦੇ ਆ ਨਾ। ਬਾਬੇ ਕਹਿੰਦੇ ਸੀ, ਕਹਿੰਦੇ ਯਾਰ ਕੁਝ ਖਾਣ ਨੂੰ ਨਹੀਂ ਲਿਆਂਦਾ। ਤੇ ਮੈਂ ਕਿਹਾ ਚਲੋ ਸਾਧੂ ਸੰਤਾਂ ਦਾ ਜਿੱਦਾਂ ਮੂੜੇ ਹੁੰਦਾ, ਇਹ ਵੀ ਉਹਦੀ ਰਜ਼ਾ ਹੀ ਆ ਜਿਹੜਾ ਦੂਜਾ ਗੇੜਾ ਨਾਲੇ ਲਵਾਤਾ ਨਾ ਥੱਲੇ ਦਾ। ਮੈਨੂੰ ਲੱਗਦਾ ਵੀ ਕੁਛ ਚੀਜ਼ ਰਹਿ ਗਈ। ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਆ ਗਏ ਆ ਬਾਬਾ ਜੀ ਦੀ ਨਗਰੀ ਦਿਓਟ ਸਿੱਧ ਗੁਫਾ ਤੇ। ਤੇ ਅਕਸਰ ਸੰਗਤਾਂ ਮੈਨੂੰ ਪੁੱਛਦੀਆਂ ਸੀਗੀਆਂ ਵੀ ਭਾਜੀ ਤੁਸੀਂ ਉਹ ਵੀਡੀਓ ਦੁਬਾਰਾ ਪਾਓ ਜਿਹੜੀ ਜਿੱਥੇ ਬਾਬਾ ਜੀ ਦੀ ਜਿਹੜੀ ਗੁਫਾ ਦੇ ਉੱਤੇ ਬਾਬਾ ਜੀ ਨੂੰ ਇਸ਼ਨਾਨ ਕਰਾਉਂਦੇ ਆ ਨਾ, ਉਹ ਬੋਲੀ ਜਿਹੜੀ ਇੱਥੋਂ ਜਲ ਲੈ ਕੇ ਆਉਂਦੇ ਆ। ਤੇ ਆਜੋ ਚੱਲਦੇ ਆ ਤੇ ਮੇਰੇ ਨਾਲ ਨਾਲ ਵੀਡੀਓ ਤੇ ਬਣੇ ਰਹੋ, ਤੁਹਾਨੂੰ ਦੱਸਦੇ ਆ ਵੀ ਕਿਹੜੀ ਜਗ੍ਹਾ ਤੋਂ ਕਿੱਥੋਂ ਜਲ ਲੈ ਕੇ ਆਉਂਦੇ ਆ। ਉਹ ਤੜਕੇ ਲੈ ਕੇ ਆਉਂਦੇ ਆ 2:30 ਤੋਂ 3 ਵਜੇ ਦਰਮਿਆਨ ਨਾ। ਤੇ ਜਦੋਂ ਆਪਾਂ ਗੇਟ ਤੋਂ ਅੱਗੇ ਚੱਲਦੇ ਆ ਤੇ ਅੱਗੇ ਪੋਡੇ ਸ਼ੁਰੂ ਹੋ ਜਾਂਦੇ ਆ। ਰਾਈਟ ਹੈਂਡ ਹੈਗੀ ਆ ਲੁਧਿਆਣੇ ਵਾਲਿਆਂ ਦੀ ਸਰਾਂ, ਧੂਰੀ ਲੈਣ ਵਾਲਿਆਂ ਦੀ। ਤੇ ਉਸ ਤੋਂ ਅੱਗੇ ਫਿਰ ਰਾਈਟ ਹੈਂਡ ਇੱਕ ਸ਼ਾਪ ਆਉਂਦੀ ਆ ਰੋਟਾਂ ਦੀ ਨਾ, ਇੱਕੋ ਹੀ ਸ਼ਾਪ। ਉੱਥੋਂ ਤੁਸੀਂ ਸਿੱਧ ਆਂਚਲ ਤੋਂ ਰਾਈਟ ਟਰਨ ਮਾਰ ਲੈਣਾ ਤੇ ਇਹ ਜਾਂਦੀ ਆ ਜੀ, ਇਹ ਰਸਤਾ ਸਿੱਧਾ ਜਾਂਦਾ ਬੋਲੀ ਨੂੰ। ਤੇ ਆਜੋ ਚੱਲਦੇ ਆ ਤੇ ਕਰਵਾਉਂਦੇ ਆ ਤੁਹਾਨੂੰ ਬੋਲੀ ਦੇ ਦਰਸ਼ਨ। ਇਹ ਆ ਜੀ ਦੁਕਾਨ, ਜਦੋਂ ਵੀ ਆਪਾਂ ਜਾਣਾ ਆ ਤੇ RK enterprises, ਤੇ ਇੱਥੋਂ ਹੀ ਆਪਾਂ ਸਮਾਨ ਲੈ ਕੇ ਜਾਈਦਾ ਥੱਲੇ। ਜਿਹੜੇ ਬਾਬੇ ਥੱਲੇ ਬੈਠੇ ਆ ਧੂਣੇ ਤੇ, ਤੁਸੀਂ ਚਾਹ ਪੱਤੀ ਜਾਂ ਦੁੱਧ ਜਾਂ ਖੰਡ ਲੈ ਕੇ ਆਓ ਨਾ, ਉਹਦੀ ਜੋ ਆਪਣੀ ਸੇਵਾ ਹੈ, ਸ਼ਰਧਾ ਭਾਵਨਾ ਹੈ, ਤੇ ਅਸੀਂ ਇਸ ਜਗ੍ਹਾ ਤੋਂ ਲੈ ਜਾਈਦੀ ਆ, ਕਦੀ ਖੰਡ ਕਦੀ ਪੱਤੀ। ਤੇ ਆਜੋ ਚੱਲਦੇ ਆ ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਬੋਲੀ ਦੇ ਦਰਸ਼ਨ ਕਰਕੇ ਗਈਆਂ ਆ ਨਾ, ਤੇ ਕਿਹੜੀਆਂ ਕਿਹੜੀਆਂ ਸੰਗਤਾਂ ਨੇ ਆਪਣੀ ਵੀਡੀਓ ਦੇਖ ਕੇ ਇੱਥੇ ਆਏ ਸੀਗੇ ਨਾ। ਤੇ ਆਲਰੇਡੀ ਮੈਂ ਦੋ ਵੀਡੀਓ ਪਾਈਆਂ ਜਾਂ ਦੋ ਜਾਂ ਤਿੰਨ ਵੀਡੀਓ ਪਾਈਆਂ। ਇੱਕ ਤਾਂ ਪਾਈ ਸੀ ਗਾਗਰ ਵਾਲੀ ਵੀਡੀਓ ਤੜਕੇ ਦੀ, ਤੇ ਇੱਕ ਪਾਈ ਆ ਜਦੋਂ ਆਪਾਂ ਵੈਸੇ ਦਿਨ ਦੀ, ਜਿਹੜੀ ਗਾਗਰ ਵਾਲੀ ਆ ਉਹ ਤਾਂ ਹੈਗੀ ਆ ਰਾਤ ਦੀ, ਤੇ ਜਿਹੜੀ ਦਿਨ ਵਾਲੀ ਆ ਉਹ ਤੁਹਾਨੂੰ ਪ੍ਰੋਪਰਲੀ ਇੱਥੇ ਦੇ ਵਿਊ ਦਾ ਪਤਾ ਲੱਗ ਜਾਣਾ ਆ, ਹਨਾ। ਤੇ ਜਦੋਂ ਆਪਾਂ ਇੱਥੇ ਆਉਂਦੇ ਆ ਤਾਂ ਸਾਹਮਣੇ ਉੱਪਰ ਗੁਫਾ ਦੇ ਦਰਸ਼ਨ ਹੁੰਦੇ ਆ, ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਦੀ ਗੁਫਾ। ਤੇ ਜਿੱਥੇ ਆਪਾਂ ਚੱਲੇ ਆ, ਇੱਥੇ ਵੀ ਬਾਬਾ ਜੀ ਦੀ ਗੁਫਾ ਹੈ ਇੱਕ ਥੱਲੇ, ਬਿਲਕੁਲ ਖੱਡ ਦੇ ਵਿੱਚ। ਉੱਪਰ ਗੁਫਾ ਤੇ ਗੁਫਾ ਤੋਂ ਥੱਲੇ ਜਿਹੜੀ ਖੱਡ ਆ ਸੱਜੇ ਹੱਥ, ਤੇ ਉਸ ਗੁਫਾ ਦੇ ਵਿੱਚ, ਉਸ ਖੱਡ 'ਚ ਅਸੀਂ ਜਾ ਰਹੇ ਹਾਂ ਥੱਲੇ। ਤੇ ਇੱਥੇ ਹੈਗੀ ਆ ਬੌਲੀ ਪਵਿੱਤਰ, ਜਿਹਦੇ ਜਲ ਦੇ ਨਾਲ ਬਾਬਾ ਜੀ ਦੀ ਗੁਫਾ ਦੇ ਉੱਤੇ ਬਾਬਾ ਜੀ ਨੂੰ ਇਸ਼ਨਾਨ ਕਰਾਏ ਜਾਂਦੇ ਆ ਨਾ। ਤੇ ਡੇਲੀ ਪੰਡਤ ਹੁਣੀ ਆਉਂਦੇ ਆ ਤੜਕੇ 3 ਕੁ ਵਜੇ ਦੇ ਟਾਈਮ ਨਾਲ ਨਾ, ਤੇ ਉਹ ਬਿਨਾਂ ਰੁਕੇ ਉਹ ਆਉਂਦੇ ਆ ਥੱਲੇ ਤੇ ਗਾਗਰ ਪਾਣੀ ਦੀ ਭਰ ਕੇ ਉਸ ਬੌਲੀ ਚੋਂ ਲੈ ਕੇ ਜਾਂਦੇ ਆ। ਤੇ ਆਜੋ ਚੱਲਦੇ ਆ ਜੀ, ਕਰਾਉਂਦੇ ਆ ਦਰਸ਼ਨ। ਅੱਗੇ ਜਦੋਂ ਆਇਆ ਸੀ, ਅੱਗੇ ਆਇਆ ਸੀ ਮੈਂ ਸ਼ਾਮ ਨੂੰ, ਸ਼ਾਮ ਨੂੰ ਨਹੀਂ, ਸੌਰੀ, ਰਾਤ ਨੂੰ, ਪਹਿਲਾਂ ਜਿੱਦਣ ਜਦੋਂ ਗਾਗਰ ਵਾਲੀ ਵੀਡੀਓ ਬਣਾਈ ਸੀ। ਤੇ ਇੱਥੇ ਲਾਈਟਾਂ ਤਾਂ ਲੱਗੀਆਂ ਆ, ਸਟਰੀਟ ਲਾਈਟਾਂ। ਤੇ ਇਹ ਜਿਹੜੀਆਂ ਲਾਈਟਾਂ ਆ ਨਾ, ਜਿੱਦਾਂ ਮਤਲਬ ਕਿਸੇ ਨੇ ਰਾਤ ਬਰਾਤੇ ਆਉਣਾ, ਉਹਨਾਂ ਲਈ ਥੋੜ੍ਹੀ ਔਖ ਹੈਗੀ ਆ, ਹਨਾ, ਥੋੜ੍ਹੀ ਦੂਰ ਦੂਰ ਆ। ਤੇ ਚਲੋ ਮਨ ਚ ਆਇਆ, ਮੈਂ ਕਿਹਾ ਇਹ ਗੱਲ ਕਰ ਲਈਏ ਸਾਂਝੀ ਤੁਹਾਡੇ ਨਾਲ ਨਾ। ਤੇ ਬਾਕੀ ਐਤਵਾਰ ਨੂੰ, 23 ਤਰੀਕ ਨੂੰ, 23 ਮਾਰਚ 2025 ਸਵੇਰੇ 7 ਵਜੇ ਤੁਹਾਡੇ ਭਰਾ ਦਾ ਭਜਨ ਆ ਰਿਹਾ ਆ ਬਾਬਾ ਪੌਣਾ ਹਰੀ ਦੀ ਕਿਰਪਾ ਨਾਲ। ਕਦੀ ਸੋਚਿਆ ਨਹੀਂ ਸੀ ਤੇ ਇੱਕ ਮਨ ਦੀ ਰੀਝ ਸੀ ਤੇ ਪੌਣਾ ਹਰੀ ਨੇ ਉਹ ਰੀਝ ਪੂਰੀ ਕਰਾਤੀ ਹੈ ਨਾ। ਤੇ ਬਾਕੀ ਕਹਿੰਦੇ ਉਹਦੇ ਨਾਂ ਦਾ ਗਿੱਧਾ ਕੀ ਪੁੱਠਾ ਕੀ ਸਿੱਧਾ। ਬਸ ਜੀ ਬਿਲਕੁਲ ਥੱਲੇ ਆ ਗਏ ਆ ਤੇ ਇੱਥੇ ਦਾ ਜਿਹੜਾ ਵਿਊ ਆ ਨਾ, ਇਹ ਦੇਖਿਓ ਹੀ ਬਣਦਾ ਆ। ਤੇ ਨੇਚਰ ਪ੍ਰੇਮੀ, ਪ੍ਰਕਿਰਤੀ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਲਈ ਇਹ ਬਹੁਤ ਹੀ ਮਤਲਬ ਮਨਮੋਹਕ ਦ੍ਰਿਸ਼ ਆ ਉਹਨਾਂ ਦੇ ਲਈ ਨਾ। ਇਸ ਪਹਾੜ ਦੇ ਉੱਪਰ ਗੁਫਾ ਆ ਜੀ ਬਾਬਾ ਜੀ ਦੀ, ਤੇ ਸਭ ਤੋਂ ਉੱਪਰ ਚਰਨ ਪਾਦੁਕਾ, ਉਸ ਤੋਂ ਥੋੜ੍ਹਾ ਜਿਹਾ ਥੱਲੇ ਆ ਕੇ ਬਾਬਾ ਜੀ ਦੀ ਗੁਫਾ, ਤੇ ਉਸ ਤੋਂ ਬਿਲਕੁਲ ਥੱਲੇ ਖੱਡ ਦੇ ਵਿੱਚ ਇਹ ਬੌਲੀ ਆ। ਬਹੁਤ ਸੱਜਣਾਂ ਦੇ, ਭੈਣਾਂ ਭਰਾਵਾਂ ਦੇ ਫੋਨ ਆਉਂਦੇ ਆ, ਕਾਲਾਂ ਆਉਂਦੀਆਂ ਆ, ਤੇ ਜਿਹੜੇ ਇੱਥੇ ਦਰਸ਼ਨ ਕਰਕੇ ਜਾਂਦੇ ਆ ਉਹ ਵੀ ਦੱਸਦੇ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਉਹ ਵੀ ਕਹਿੰਦੇ ਆ ਵੀ ਭਾਜੀ ਇੱਕ ਵਾਰੀ ਦੁਬਾਰਾ ਪ੍ਰੋਪਰਲੀ ਵੀਡੀਓ ਜ਼ਰੂਰ ਪਾਇਓ। ਮੇਰੇ ਹਿਸਾਬ ਨਾਲ ਜਿਸ ਹਿਸਾਬ ਨਾਲ ਆਪਾਂ ਆਹ ਵੀਡੀਓ ਪਾ ਰਹੇ ਆ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਨਾ, ਕਾਫੀ ਸੰਗਤਾਂ ਨੂੰ ਪਤਾ ਲੱਗ ਗਿਆ ਹੈ ਨਾ। ਤੇ ਇਹ ਕੇਸ਼ਵ ਇੱਥੇ ਰਹਿੰਦਾ ਬਾਬਾ ਜੀ ਦੇ ਦਰਬਾਰ ਤੇ, ਇੱਥੇ ਇਹਨਾਂ ਦੀ ਰੋਟਾਂ ਦੀ ਸ਼ਾਪ ਸੀ ਪਹਿਲਾਂ, ਹੁਣ ਕਿੱਧਰ ਆ?
ਕਰਿਆਨੇ ਦੀ।
ਹੁਣ ਕਰਿਆਨੇ ਦੀ ਹੈ ਨਾ। ਤੇ ਇਹ ਵੀ ਦੱਸਦਾ ਹੁੰਦਾ, ਕਹਿੰਦਾ ਭਾਜੀ ਸੰਗਤ ਕਾਫੀ ਆਉਂਦੀ ਆ ਵੀ ਉਹ ਦੱਸਦੇ ਹੁੰਦੇ ਆ ਬਈ ਜਿਹੜੇ ਸਰਦਾਰ ਜੀ ਦੇ ਚੈਨਲ ਤੇ ਵੀਡੀਓ ਦੇਖੀ ਸੀ ਭਾਜੀ, ਉਹ ਰਸਤਾ ਕਿੱਥੇ ਜਾਂਦਾ ਆ। ਤੇ ਚਲੋ ਬਹੁਤ ਵਧੀਆ ਲੱਗਦਾ ਜੀ ਫਿਰ ਦਿਲੋਂ ਖੁਸ਼ੀ ਮਿਲਦੀ ਆ, ਆਨੰਦ ਮਿਲਦਾ ਹੈ ਨਾ ਜੀ। ਤੇ ਆ, ਹਾਂਜੀ।
ਪਰਸੋਂ ਵੀ ਤੁਸੀਂ ਲਾਈਵ ਚੱਲੇ ਸੀ ਤਲਾਈ ਤੇ।
ਹਾਂਜੀ, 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 ਹਾਂਜੀ। ਤੇ ਹਾਂ, ਬਿਲਕੁਲ। ਤੇ ਆਹ ਨਜ਼ਾਰਾ ਹੈ ਜੀ ਕੁਛ। ਇਹ ਜਿਹੜੇ ਤੁਸੀਂ ਆ ਦੇਖ ਰਹੇ ਆ, ਉੱਪਰ ਬਿਲਡਿੰਗਾਂ ਦੇਖ ਰਹੇ ਆ, ਇਹਦੇ ਦੂਸਰੇ ਪਾਸੇ ਸਿੱਧੀਆਂ ਪੌੜੀਆਂ ਗੁਫਾ ਨੂੰ ਜਾ ਰਹੀਆਂ ਆ। ਇਹ ਉਹ ਸਰਾਵਾਂ ਆ ਤੇ ਇਹ ਉਹ ਸਰਾਵਾਂ ਆ ਤੇ ਇਹ ਰੋਟਾਂ ਦੀਆਂ ਦੁਕਾਨਾਂ ਆ, ਰੋਟ ਪ੍ਰਸ਼ਾਦ ਦੀਆਂ। ਤੇ ਇਹਨਾਂ ਦੇ ਸੈਂਟਰ ਚੋਂ ਜਾਂਦੀ ਆ ਬਾਬਾ ਜੀ ਦੀ ਗੁਫਾ ਨੂੰ ਜਿਹੜੀ ਸੜਕ ਆ, ਜਿਹੜੀ ਆ ਪੌੜੀਆਂ ਵਾਲਾ ਰਸਤਾ ਹੈ ਨਾ। ਜਗ੍ਹਾ ਜਗ੍ਹਾ ਸਰਚ ਲਾਈਟਾਂ ਲੱਗੀਆਂ ਆ, ਪਰ ਸਰਚ ਲਾਈਟਾਂ ਦੇ ਜਿਹੜੀ ਹਾਲਾਤ ਆ ਬਹੁਤ ਖਸਤਾ ਆ, ਕਿਉਂਕਿ ਮੌਂਕੀ ਬਹੁਤ ਆ ਇੱਥੇ। ਉਹ ਮੇਰੇ ਖਿਆਲ ਉਹਨਾਂ ਨੇ ਇਹ ਹਾਲਾਤ ਕੀਤੇ ਹੋਏ ਆ ਨਾ।
ਇਹ ਗਰਮ ਹੋ ਜਾਂਦੀ ਸੀ, ਪੂਰੀ ਰਾਤ ਲੱਗਣੀ ਲਾਈਟ।
ਹਾਂ, ਗਰਮ ਹੋ ਜਾਂਦੀਆਂ ਨਾ। ਤੇ ਇਹਨਾਂ ਦੀ ਵੀ ਰਿਪੇਅਰ ਮੰਗਦੀਆਂ ਇਹ ਵੀ ਹੁਣ ਨਾ, ਰਿਪੇਅਰ ਮੰਗਦੀਆਂ, ਕਿਉਂਕਿ ਰਾਤ, ਹਾਂ, ਰਾਤ ਬਰਾਤੇ ਥੋੜਾ ਜਿਹਾ ਆਉਣਾ ਡਿਫੀਕਲਟ ਹੋ ਜਾਂਦਾ, ਕਿਉਂਕਿ ਜਿਹੜੇ ਭੇਤੀ ਆ ਉਹ ਤਾਂ ਆ ਜਾਂਦੇ ਆ। ਦੂਸਰਿਆਂ ਲਈ ਇਦਾਂ ਹੁੰਦੀ ਆ ਵੀ ਵੈਸੇ ਤਾਂ ਸਾਰਾ ਕੁਝ ਓਕੇ, ਕੋਈ ਇਦਾਂ ਦੀ ਗੱਲ ਨਹੀਂ, ਫੇਰ ਵੀ ਜੰਗਲੀ ਏਰੀਆ ਆ, ਕੋਈ ਜਾਨਵਰ ਵਗੈਰਾ ਹੋ ਸਕਦਾ ਆ ਨਾ। ਇਸ ਕਰਕੇ ਉਹ ਹੁੰਦਾ ਵੀ ਜਦੋਂ ਕਿਤੇ ਰਾਤ ਨੂੰ ਆਉਣਾ ਤਾਂ ਲਾਈਟ ਦਾ ਜ਼ਰੂਰ ਪ੍ਰਬੰਧ ਹੋਵੇ ਆਪਣੇ ਕੋਲ ਨਾ। ਅੱਵਲ ਤਾਂ ਵੈਸੇ ਦਿਨੇ ਦਿਨੇ ਆਓ, ਰਾਤ ਨੂੰ ਤਾਂ ਆਉਣ ਦੀ ਲੋੜ ਨਹੀਂ ਹੈਗੀ, ਹਨਾ, ਦਿਨੇ ਆਓ। ਫਿਰ ਵੀ ਕਿਸੇ ਵੇਲੇ ਸੰਗਤ ਆਉਂਦੀ, ਦੂਰੋਂ ਆਉਂਦੀ, ਜਿੱਦਾਂ ਹੁਣ ਚੇਤ ਦਾ ਮਹੀਨਾ ਚੱਲਦਾ ਪਿਆ ਆ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਕਿਉਂਕਿ 24 ਘੰਟੇ ਦਰਬਾਰ ਖੁੱਲ੍ਹਾ ਬਾਬਾ ਜੀ ਦਾ ਨਾ। ਤੇ ਜੇ 24 ਘੰਟੇ ਖੁੱਲ੍ਹਾ ਤੇ ਜਿਨ੍ਹਾਂ ਨੇ ਸੰਗਤਾਂ ਨੇ ਦਰਸ਼ਨ ਮੇਲੇ ਕਰਨੇ ਆ ਬਾਉਲੀ ਦੇ ਵੀ, ਤੇ ਉਹ ਫਿਰ ਰਾਤ ਨੂੰ ਕਿਸੇ ਵੇਲੇ ਸੰਗਤਾਂ ਆ ਜਾਂਦੀਆਂ ਆ ਤੇ ਉਹਨਾਂ ਦੇ ਕੋਲ ਫਿਰ ਲਾਈਟ ਦਾ ਪ੍ਰਬੰਧ ਹੋਣਾ ਚਾਹੀਦਾ ਨਾ, ਕਿਉਂਕਿ ਉਹਨਾਂ ਨੇ ਕਿਸੇ ਵੇਲੇ ਤੜਕੇ ਦਰਸ਼ਨ ਮੇਲੇ ਕਰਕੇ ਦੂਰੋਂ ਆਈਆਂ ਤੇ ਉਹਨਾਂ ਨੇ ਫਿਰ ਚੱਲ ਜਾਣਾ ਹੁੰਦਾ ਆ। ਤੇ ਇਹ ਉਹਨਾਂ ਲਈ ਗੱਲ ਆ ਵੀ ਜਦੋਂ ਫਿਰ ਆਉਣਾ ਤੇ ਲਾਈਟ ਲੈ ਕੇ ਆਉਣ ਨਾ। ਤੇ ਬਾਕੀ ਬਹੁਤ ਆਨੰਦ ਆ ਜੀ, ਬਹੁਤ ਸ਼ਾਂਤੀ ਆ ਇੱਥੇ, ਇੱਕ ਅਲੱਗ ਅਹਿਸਾਸ ਹੁੰਦਾ, ਇੱਕ ਪੋਜ਼ਿਟਿਵ ਐਨਰਜੀ ਮਿਲਦੀ ਆ ਤੁਹਾਨੂੰ। ਔਰ ਇੱਕ ਵਾਰੀ ਤੁਹਾਨੂੰ ਇਦਾਂ ਫੀਲ ਹੋਊਗਾ ਵੀ ਅਸੀਂ ਕਿਤੇ ਅਲੱਗ ਬਹੁਤ ਦੂਰ ਆਏ ਹਾਂ ਨਾ। ਹੈਗੇ ਆਪਾਂ ਸ਼ਾਹ ਤਲਾਈ ਦੇ ਵਿੱਚ, ਸ਼ਾਹ ਤਲਾਈ ਤੋਂ ਦਿਓਟ ਸਿੱਧ ਗੁਫਾ, ਦਿਓਟ ਸਿੱਧ ਗੁਫਾ ਦੇ ਬਿਲਕੁਲ ਲਾਗੇ ਖੜੇ ਆ। ਆ ਪਹਾੜ ਦੇ ਉੱਪਰ ਗੁਫਾ ਆ ਬਾਬਾ ਜੀ ਦੀ ਤੇ ਥੱਲੇ ਖੱਡ ਦੇ ਵਿੱਚ ਉਹ ਬਾਉਲੀ ਆ। ਹਾਂਜੀ। ਤੇ ਹਾਂ, ਹਾਂ, ਬਿਲਕੁਲ, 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 ਬਿਲਕੁਲ।
ਸ਼ਾਂਤੀ ਦਾ ਇਲਾਕਾ।
ਤੇ ਜਿੱਦਾਂ ਮੈਂ ਪਿੱਛੇ ਗੱਲ ਕਰਦਾ ਸੀਗਾ ਵੀ ਰਾਤ ਬਰਾਤੇ ਕਿਸੇ ਵੇਲੇ ਜਾਨਵਰ ਦਾ ਵੀ ਡਰ ਹੁੰਦਾ, ਤੇ ਇੱਥੇ ਹੈਗੀਆਂ ਜੀ ਆ ਬਰਮੀਆਂ। ਆ ਦੇਖੋ, ਆ ਮੂਹਰੇ ਆ ਗਈਆਂ ਬਰਮੀਆਂ, ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦਿਖਾਈਆਂ ਸੀਗੀਆਂ। ਤੇ ਵੈਸੇ ਤਾਂ ਕੋਈ ਏਡੀ ਗੱਲ ਨਹੀਂ ਹੈਗੀ, ਪਰ ਫਿਰ ਵੀ ਮੰਨ ਲਓ ਕਿਤੇ ਰਾਤ ਬਰਾਤੇ ਕਿਤੇ ਕੋਈ ਜਾਨਵਰ ਤੁਹਾਡੇ ਪੈਰਾਂ 'ਚ ਆ ਜਾਂਦਾ ਹੈ ਤੇ ਕਿਤੇ ਅਚਨਚੇਤ ਉੱਤੇ ਪੈਰ ਰੱਖ ਹੋ ਜਾਂਦਾ ਆ, ਤਾਂ ਫਿਰ ਉਹ ਥੋੜਾ ਜਿਹਾ ਖਤਰਨਾਕ ਹੋ ਸਕਦਾ ਹੈ। ਇਸ ਕਰਕੇ ਤਾਂ ਮੈਂ ਗੱਲ ਕਰ ਰਿਹਾ ਸੀ ਵੀ ਲਾਈਟ ਤੁਸੀਂ ਜ਼ਰੂਰ ਰਾਤ ਨੂੰ ਲੈ ਕੇ ਆਓ, ਜਦੋਂ ਆਉਣਾ ਆ ਰਾਤ ਨੂੰ ਕਿਤੇ ਤਾਂ। ਤੇ ਲਓ ਜੀ, ਪਹੁੰਚ ਚੱਲੇ ਆ ਜੀ ਆਪਾਂ ਬਾਉਲੀ ਤੇ। ਤੇ ਇਹ ਸਾਹਮਣੇ ਦਰਸ਼ਨ ਕਰੋ ਜੀ। ਤੇ ਆਜੋ ਚੱਲਦੇ ਆ। ਇੱਥੇ ਹੈਗੇ ਆ ਇੱਕ ਬਾਬਾ ਜੀ ਜਿਹੜੇ ਧੂਣੇ ਤੇ ਰਹਿੰਦੇ ਆ, ਤੇ ਜੇ ਉਹ ਸਾਡੇ ਨਾਲ ਗੱਲ ਕਰਨੀ ਚਾਹੇ ਅੱਜ ਤਾਂ ਆਪਾਂ ਗੱਲ ਕਰ ਸਕਦੇ ਆ, ਵੈਸੇ ਉਹ ਗੱਲ ਘੱਟ ਕਰਦੇ ਆ ਨਾ। ਤੇ ਬਾਕੀ ਆਜੋ ਜੀ। ਤੇ ਇਸੇ ਜਗ੍ਹਾ ਦੇ ਉੱਤੇ ਆ ਉਹ ਗੁਫਾ ਬਾਬਾ ਜੀ ਦੀ, ਪ੍ਰਾਚੀਨ ਗੁਫਾ ਆ ਇੱਥੇ ਵੀ ਬਿਲਕੁਲ ਖੱਡ ਦੇ ਵਿੱਚ। ਆਓ ਜੀ, ਕਰੋ ਦਰਸ਼ਨ ਬਾਬਾ ਜੀ ਦਾ। ਅਖੰਡ ਧੂਣਾ ਚੱਲਦਾ ਇੱਥੇ।
ਪਹੁੰਚ ਗਏ ਆ ਜੀ ਬਾਉਲੀ ਤੇ, ਤੇ ਜਿੱਥੇ ਚੱਲਦਾ ਬਾਬਾ ਜੀ ਦਾ ਅਖੰਡ ਧੂਣਾ। ਤੇ ਜਦੋਂ ਆਉਂਦੇ ਆ ਬਿਲਕੁਲ ਪੌੜੀਆਂ ਥੱਲੇ ਉਤਰ ਕੇ, ਤੇ ਪਹਿਲਾ ਦਰਬਾਰ ਆਉਂਦਾ, ਪਹਿਲਾ ਮੰਦਰ ਆਉਂਦਾ ਹੈ ਜੀ ਸ਼ਨੀ ਦੇਵ ਜੀ, ਫਿਰ ਆਉਂਦਾ ਜੀ ਕਾਲੀ ਮਾਤਾ ਦਾ ਜੀ, ਤੇ ਹਨੂਮਾਨ ਜੀ ਦਾ ਜੀ, ਇਹ ਸ਼ੇਰਾਂ ਵਾਲੀ ਮਾਤਾ ਦਾ, ਤੇ ਇਹ ਹੈ ਜੀ ਬਾਬਾ ਬਾਲਕ ਨਾਥ ਜੀ ਦੀ ਉਹ ਪ੍ਰਾਚੀਨ ਗੁਫਾ। ਤੇ ਦੱਸਿਆ ਜਾਂਦਾ ਵੀ ਜਦੋਂ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈ ਤੋਂ ਆ ਰਹੇ ਸੀਗੇ ਗੁਫਾ ਤੇ, ਤਾਂ ਇਸ ਜਗ੍ਹਾ ਤੇ ਬਾਬਾ ਜੀ ਨੇ ਵਿਸ਼ਰਾਮ ਕੀਤਾ ਸੀ, ਤਾਂ ਇਸ ਜਗ੍ਹਾ ਤੇ ਇਸ਼ਨਾਨ ਕੀਤਾ ਸੀਗਾ। ਤੇ ਉਦੋਂ ਤੋਂ ਇਹ ਬਾਉਲੀ ਆ ਇਸ ਜਗ੍ਹਾ ਦੇ ਉੱਤੇ, ਔਰ ਹਰ ਰੋਜ਼ ਸਵੇਰੇ 3 ਵਜੇ ਦੇ ਕਰੀਬ ਇੱਥੋਂ ਜਲ ਜਾਂਦਾ ਆ ਗੁਫਾ ਤੇ, ਤੇ ਬਾਬਾ ਜੀ ਨੂੰ ਇਸ਼ਨਾਨ ਕਰਾਏ ਜਾਂਦੇ ਆ। ਤੇ ਇਹ ਆ ਜੀ ਪਵਿੱਤਰ ਬਾਉਲੀ, ਕਰੋ ਦਰਸ਼ਨ। ਤੇ ਸਾਹਮਣੇ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਿਤ ਕੀਤੀ ਆ, ਬਾਉਲੀ ਦੇ ਬਿਲਕੁਲ ਸਾਹਮਣੇ ਆ। ਜਾਲੀ ਕਰਕੇ ਨਾ ਥੋੜਾ ਕਲੀਅਰ ਨਹੀਂ ਆ ਰਿਹਾ। ਬਾਬਾ ਜੀ ਦੇ ਗੁਰੂ ਦੱਤਾਤਰੇ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਆ, ਜਿਨ੍ਹਾਂ ਦਾ ਬਹੁਤ ਹੀ ਪ੍ਰਾਚੀਨ ਸਥਾਨ ਜੂਨਾਗੜ੍ਹ ਗਿਰਨਾਰ ਪਰਬਤ ਉੱਤੇ ਸਥਿਤ ਹੈ, ਜਿੱਥੇ ਬਾਬਾ ਜੀ ਨੇ ਗੁਰੂ ਦੱਤਾਤਰੇ ਜੀ ਤੋਂ ਨਾਮਦਾਨ ਲਿਆ ਸੀਗਾ। ਤੇ ਨਾਲ ਹੀ ਇੱਧਰ ਹੈ ਜੀ ਸ਼ਿਵ ਜੀ ਮਹਾਰਾਜ। ਤੇ ਬਾਬਾ ਬਾਲਕ ਨਾਥ ਜੀ ਨੇ ਸ਼ਿਵ ਜੀ ਮਹਾਰਾਜ ਦੀ ਆਰਾਧਨਾ ਕੀਤੀ ਆ, ਭਗਤੀ ਕੀਤੀ ਆ ਜੀ। ਤੇ ਸ਼ਿਵ ਦੇ ਬਹੁਤ ਲਾਡਲੇ ਬਾਬਾ ਬਾਲਕ ਨਾਥ ਜੀ। ਤੇ ਇਹ ਸਥਾਨ ਆ ਜੀ। ਔਰ ਦੱਸਿਆ ਜਾਂਦਾ ਵੀ ਇੱਥੇ ਇਸ਼ਨਾਨ ਕਰਨ ਵਾਲਿਆਂ ਦੇ ਦੁੱਖ ਦਲਿੱਦਰ ਦੂਰ ਹੁੰਦੇ ਆ, ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਨਾ ਉਹ ਉਹਨਾਂ ਤੋਂ ਰਹਿਤ ਹੋ ਜਾਂਦੇ ਆ, ਉਹ ਹਟ ਜਾਂਦੀਆਂ ਆ। ਇਹ ਮਾਨਤਾ ਹੈ ਇਸ ਜਗ੍ਹਾ ਦੀ ਔਰ ਬਹੁਤ ਪਵਿੱਤਰ ਬਾਉਲੀ ਆ ਇਹ। ਉਸ ਟਾਈਮ ਤੋਂ ਇਹ ਬਾਉਲੀ ਇਸ ਜਗ੍ਹਾ ਤੇ ਸਥਾਪਿਤ ਆ। ਤੇ ਜਿਨ੍ਹਾਂ ਸੰਗਤਾਂ ਨੂੰ ਇਸ ਜਗ੍ਹਾ ਦਾ ਪਤਾ ਸੀ, ਇਸ ਬਾਉਲੀ ਦਾ ਪਤਾ ਸੀ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਹੈ ਜੀ ਬਾਬਾ ਜੀ ਦਾ ਬਹੁਤ ਪ੍ਰਾਚੀਨ ਧੂਣਾ, ਅਖੰਡ ਜਿਹੜਾ ਚੱਲਦਾ ਆ ਰਿਹਾ ਹੈ। ਤੇ ਇੱਥੇ ਬਾਬਾ ਜੀ ਸੇਵਾ ਕਰਦੇ ਆ, ਪਰ ਉਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ। ਤੇ ਬਹੁਤ ਕਿਰਪਾ ਆ ਉਹਨਾਂ ਦੀ, ਬਹੁਤ ਪਿਆਰ ਕਰਦੇ ਆ ਸਾਰੀਆਂ ਸੰਗਤਾਂ ਨੂੰ। ਔਰ ਜਦੋਂ ਵੀ ਤੁਸੀਂ ਇੱਥੇ ਆਉਂਦੇ ਆ, ਦਰਸ਼ਨ ਮੇਲੇ ਕਰਕੇ ਜਾਓ, ਬਹੁਤ ਨਿੱਘਾ ਸੁਭਾਅ ਆ, ਮਨ ਨੂੰ ਸਕੂਨ ਮਿਲਦਾ ਉਹਨਾਂ ਦੇ ਦਰਸ਼ਨ ਕਰਕੇ ਨਾ। ਤੇ ਮੈਂ ਜਦੋਂ ਵੀ ਆਉਂਦਾ ਆ, ਜਦੋਂ ਟਾਈਮ ਲੱਗੇ, ਮੈਂ ਜ਼ਰੂਰ ਇੱਥੇ ਹੋ ਕੇ ਜਾਂਦਾ ਆ ਤੇ ਸੰਤਾਂ ਦੇ ਦਰਸ਼ਨ ਕਰਕੇ ਜਾਂਦਾ ਆ। ਹਾਂਜੀ, ਤੇ ਪਿਛਲੇ 60 ਤੋਂ 65 ਸਾਲ ਤੋਂ ਇੱਥੇ ਨਿਰੰਤਰ ਸੇਵਾ ਕਰਦੇ ਔਰ ਇਕੱਲੇ ਹੀ ਰਹਿੰਦੇ ਆ ਇੱਥੇ ਨਾ। ਔਰ ਬਹੁਤ ਵੱਡੀ ਗੱਲ ਆ ਇਦਾਂ ਦੇ ਜੰਗਲ ਦੇ ਵਿੱਚ ਇਕੱਲੇ ਰਹਿਣਾ ਹਰ ਵੇਲੇ।
ਇਹ ਕਹਿ ਲਓ ਵੀ ਉਹਦੀ ਲਿਵ ਤੋਂ ਬਿਨਾਂ ਨਹੀਂ ਨਾ, ਉਹ ਆਪੇ ਸਹਾਈ ਆ ਨਾ ਪੌਣਾ ਹਰੀ ਮੇਰਾ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਹੋ ਕੇ ਗਈਆਂ, ਇਸ ਦਰਬਾਰ ਤੇ ਹੋ ਕੇ ਗਈਆਂ, ਉਹ ਵੀ ਜ਼ਰੂਰ ਦੱਸਿਓ। ਤੇ ਹੁਣ ਚੱਲਦੇ ਹਾਂ ਜੀ ਬੌਲੀ ਦੇ ਜਲ ਦਾ, ਆਪਾਂ ਜਲ ਪੀ ਕੇ ਤੇ ਉਸ ਤੋਂ ਬਾਅਦ ਫਿਰ ਮੂੰਹ ਹੱਥ ਵੀ ਧੋ ਲਈਏ। ਬੌਲੀ ਤੋਂ ਬਿਲਕੁਲ ਥੱਲੋਂ ਥੱਲੇ ਵਾਲੀ ਖੱਡ ਵਾਲੀ ਸਾਈਡ ਆਉਂਦੇ ਆ ਨਾ, ਤੇ ਇੱਥੇ ਥੱਲੇ ਸਾਰੀ ਖੱਡ ਆ, ਹੋਰ ਡੂੰਘੀ ਆ ਨਾ। ਪਰ ਜਿਹੜੀ ਇੱਥੇ ਦੀ ਬਨਸਪਤੀ, ਇੱਥੇ ਦੇ ਦਰਖਤ ਆ, ਇਹ ਵੀ ਬਿਲਕੁਲ ਡਿਫਰੈਂਟ ਆ। ਇਹੋ ਜਿਹੀ ਬਨਸਪਤੀ ਮੈਨੂੰ ਲਾਗੇ ਛਾਗੇ ਹੋਰ ਦਿਸੀ ਨਹੀਂ ਇੱਥੇ ਹੈਗੀ ਨਾ। ਬੋਹੜ ਤਾਂ ਹੈਗਾ ਹਨਾ, ਪਰ ਜਿਹੜੇ ਬਾਕੀ ਦਰਖਤ ਆ ਬਿਲਕੁਲ ਡਿਫਰੈਂਟ ਆ ਔਰ ਇਹਨਾਂ ਦੀ ਸ਼ੇਪ ਵੀ ਬਿਲਕੁਲ ਡਿਫਰੈਂਟ ਆ, ਦੇਖਿਓ। ਤੇ ਇਸ ਜਗ੍ਹਾ ਤੇ ਬਾਬਾ ਜੀ ਜਦੋਂ ਸ਼ਾਹ ਤਲਾਈ ਤੋਂ ਆਏ ਸੀ ਨਾ ਚੱਲ ਕੇ, ਤੇ ਇਸ ਜਗ੍ਹਾ ਤੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ, ਜੋ ਇੱਥੇ ਦਾ ਇਤਿਹਾਸ ਆ, ਜਿਹੜੇ ਸਾਨੂੰ ਇੱਥੇ ਦੇ ਸੰਤਾਂ ਤੋਂ ਪਤਾ ਲੱਗਾ, ਜਿਹੜੇ ਇੱਥੇ ਇਹ ਰਹਿੰਦੇ ਆ ਨਾ। ਤੇ ਬਾਕੀ ਤੁਸੀਂ ਵੀ ਆਓ ਜੀ, ਦਰਸ਼ਨ ਮੇਲੇ ਕਰੋ। ਇੱਥੇ ਲਿਖ ਕੇ ਵੀ ਲਾਇਆ ਹੈ ਜੀ, जय बाबा बालकनाथ जी की चरण गंगा बौड़ी है, गुफा में बाबा जी का स्नान जल यहीं से जाता है। ਤੇ ਇੱਥੇ ਤੁਸੀਂ ਪੜ੍ਹ ਵੀ ਸਕਦੇ ਆ, ਪ੍ਰੋਪਰਲੀ ਲਿਖ ਕੇ ਵੀ ਲਾ ਰੱਖਿਆ ਹੈ ਨਾ। ਬੌਲੀ ਦੇ ਬਿਲਕੁਲ ਨਾਲ ਇੱਧਰ ਹੈ ਜੀ ਸ਼ਿਵ ਜੀ ਮਹਾਰਾਜ ਦਾ ਮੰਦਿਰ ਤੇ ਸ਼ਿਵਲਿੰਗ ਦੀ ਕੀਤੀ ਹੈ ਜੀ ਸਥਾਪਨਾ। ਆਓ ਜੀ, ਜੈ ਜੈ ਬਾਬਾ ਜੀ ਦੀ। ਜੀ ਤੇ ਦਰਸ਼ਨ ਮੇਲੇ ਕਰ ਲਏ ਆ ਜੀ, ਤੇ ਹੁਣ ਚੱਲਦੇ ਆ ਜੀ ਗੁਫਾ ਵਾਲੀ ਸਾਈਡ। ਤੇ ਇਸ ਜਗ੍ਹਾ ਦੇ ਉੱਤੇ ਸ਼ਿਵਰਾਤਰੀ ਨੂੰ ਬਹੁਤ ਭਾਰਾ ਭੰਡਾਰਾ ਲੱਗਦਾ ਹੈ ਜੀ, ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਉਸ ਵੇਲੇ ਇੱਥੇ ਤੇ ਦਰਸ਼ਨ ਮੇਲੇ ਕਰਦੀਆਂ ਆ। ਤੇ ਤੁਸੀਂ ਵੀ ਆਓ ਜੀ, ਦੇਖੋ ਕਿਆ ਸੁੰਦਰਤਾ ਇਸ ਜਗ੍ਹਾ ਤੇ। ਔਰ ਇੱਕ ਦੱਸਿਆ ਜਾਂਦਾ ਵੀ ਇੱਧਰ ਦੀ ਨਾ ਇੱਕ ਰਸਤਾ ਹੋਰ ਗੁਫਾ ਤੱਕ ਜਾਂਦਾ ਆ। ਮੈਂ ਇੱਥੇ ਸੰਤਾਂ ਨਾਲ ਗੱਲ ਕੀਤੀ ਸੀ ਜਿਹੜੇ ਇੱਥੇ ਸੇਵਾ ਕਰਦੇ ਆ, 65 ਕੁ ਸਾਲ ਤੋਂ ਇੱਥੇ ਆ ਪਿੱਛੇ, 60-65 ਸਾਲ ਤੋਂ ਨਾ, ਤੇ ਉਹ ਜ਼ਿਆਦਾ ਕੈਮਰੇ ਸਾਹਮਣੇ ਨਹੀਂ ਆਉਂਦੇ, ਤੇ ਇਸ ਕਰਕੇ ਉਹ ਵੈਸੇ ਉਹਨਾਂ ਨਾਲ ਗੱਲਬਾਤ ਆਪਾਂ ਸਾਂਝੀ ਕੀਤੀ ਤੇ ਉਹਨਾਂ ਨੇ ਸਾਨੂੰ ਦੱਸਿਆ। ਤੇ ਰਸਤਾ ਹੈਗਾ ਇੱਕ ਪਹਾੜ ਤੋਂ ਇੱਧਰ ਵੀ ਜਾਣੀ ਜਾਂਦਾ ਸਿੱਧਾ ਗੁਫਾ ਨੂੰ, ਤੇ ਹਜੇ ਉਹਨਾਂ ਨੇ ਕਲੀਅਰ ਨਹੀਂ ਕੀਤਾ। ਮੌਜ ਹੁੰਦੀ ਆ ਸਾਧੂ ਸੰਤਾਂ ਦੀ, ਫਕਰਾਂ ਦੀ ਮੌਜ ਆ। ਤੇ ਕਹਿੰਦੇ ਫੇਰ ਦੱਸਾਂਗੇ, ਹਜੇ ਨਹੀਂ ਦੱਸਣਾ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਹਾਂਜੀ, ਇਹ ਦੋ ਤਿੰਨ ਵਾਰੀ ਰਿਪੀਟ ਕਰਤੀ ਇਹ ਗੱਲ ਮੈਂ। ਹਾਂਜੀ, ਉਹ ਤੇਰਾ ਭਲਾ ਹੋਵੇ। ਇਹ ਜਦੋਂ ਹੁਣ ਅਸੀਂ ਵਾਪਸੀ ਜਾ ਰਹੇ ਆ ਨਾ, ਤੇ ਆਹ ਪੌੜੀਆਂ ਦੇਖ ਕੇ ਨਾ, ਪੌਡੇ ਦੇਖ ਕੇ ਮੈਨੂੰ ਯਾਦ ਆ ਗਿਆ ਗੁਜਰਾਤ।
ਜੂਨਾਗੜ੍ਹ ਗਿਰਨਾਰ ਪਰਬਤ, 9999 ਪੌੜੀਆਂ ਆ ਉੱਥੇ ਦੀਆਂ ਨਾ। ਤੇ ਉਹਦੇ ਜਿੰਨੇ ਵਲੌਗ ਆ ਸਾਰੇ ਆਪਣੇ YouTube channel Great Telecast ਦੇ ਉੱਤੇ ਅਪਲੋਡ ਕੀਤੇ ਹੋਏ ਆ। ਕੋਸ਼ਿਸ਼ ਕਰੋਗੇ, ਉਹਦੇ ਜਿੰਨੇ ਵੀ ਲਿੰਕ ਆ ਨਾ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗਾ ਇਸ ਵੀਡੀਓ ਦੇ ਵਿੱਚ ਨਾ, ਤੁਸੀਂ ਉਹ ਸਾਰੇ ਚੈੱਕ ਕਰਿਓ। ਤੇ ਉਹ ਜਗ੍ਹਾ ਜਿਹੜੀ ਆ, ਉਹਦੇ ਵਿੱਚ ਸਾਰਾ ਕੁਝ ਵਿਸਥਾਰ ਪੂਰਵਕ ਦੱਸਿਆ ਆ ਵੀ ਗਿਰਨਾਰ ਦੀ ਹਿਸਟਰੀ ਕੀ ਆ। ਗਿਰਨਾਰ ਪਰਬਤ ਆ ਨਾ, ਜਿਹੜੇ ਜੂਨਾਗੜ੍ਹ ਗਏ ਆ, ਪਹਾੜ ਬਹੁਤ ਉੱਚਾ ਆ, ਬਹੁਤ ਜ਼ਿਆਦਾ ਉੱਚਾ ਆ। ਔਰ ਰੀਅਲ ਦੇ ਵਿੱਚ ਗਿਰਨਾਰ ਪਰਬਤ ਉੱਥੇ ਸੀਗਾ ਹੀ ਨਹੀਂ। ਜੋ ਸਟੋਰੀ ਆ ਉੱਥੇ ਦੀ, ਰਿਟਨ ਚ ਆ ਕਹਿੰਦੇ ਇਹ, ਰੀਅਲ ਦੇ ਵਿੱਚ ਉਹ ਉੱਥੇ ਸੀਗਾ ਹੀ ਨਹੀਂ। ਉੱਥੇ ਹੁੰਦੀ ਸੀ ਇੱਕ ਬ੍ਰਹਮ ਖਾਈ ਬਹੁਤ ਡੂੰਘੀ, ਤੇ ਉਹ ਉਸ ਜਗ੍ਹਾ ਤੇ ਸਥਾਪਿਤ ਹੋਇਆ ਆ ਗਿਰਨਾਰ ਪਰਬਤ। ਉਹ ਫੁੱਲ ਹਿਸਟਰੀ, ਹਾਂਜੀ, ਉਹਦੇ ਪਹਾੜ ਦੇ ਵਿੱਚ ਅਣਗਿਣਤ ਗੁਫਾਵਾਂ ਆ। ਤੇ ਉਹੋ ਜਿਹਾ ਅਹਿਸਾਸ ਮੈਨੂੰ ਇੱਥੇ ਹੋ ਰਿਹਾ ਜਦੋਂ ਥੱਲੇ ਖੜੇ ਆ ਨਾ, ਕੁਛ ਰਲਦਾ ਮਿਲਦਾ ਲੁੱਕ ਆ, ਕਿਉਂਕਿ ਉਹ ਹੈਗੀ ਬਾਬਾ ਜੀ ਦੇ ਜਨਮ ਭੂਮੀ, ਬਾਬਾ ਜੀ ਦਾ ਜਨਮ ਸਥਾਨ ਆ ਜੂਨਾਗੜ੍ਹ। ਤੇ ਇੱਥੇ ਬਾਬਾ ਜੀ ਨੇ ਲਾਇਆ ਆ ਕੇ ਆਸਣ ਗੁਫਾ ਦੇ ਵਿੱਚ, ਤੇ ਬਨਸਪਤੀ ਵੀ ਰਲਦੀ ਮਿਲਦੀ ਆ ਉੱਥੇ ਤੇ ਇੱਥੇ ਦੀ। ਜਿਹੜੇ ਮੇਰੇ ਭੈਣ ਭਰਾ ਉੱਥੇ ਗਏ ਆ, ਉਹ ਇਹ ਗੱਲ ਫੀਲ ਕਰ ਸਕਦੇ ਆ। ਤੁਸੀਂ ਇੱਧਰਲੀ ਸਾਈਡ ਜਦੋਂ ਥੱਲੇ ਆਉਂਗੇ ਨਾ ਖੱਡ ਦੇ ਵਿੱਚ, ਤਾਂ ਤੁਹਾਨੂੰ ਆਈਡੀਆ ਹੋ ਜਾਊਗਾ। ਸੇਮ ਤੁਹਾਨੂੰ ਇੱਕ ਵਾਰੀ ਤਾਂ ਇਦਾਂ ਲੱਗੂਗਾ ਵੀ ਤੁਸੀਂ ਉੱਥੇ ਘੁੰਮ ਰਹੇ ਆ, ਜੂਨਾਗੜ੍ਹ ਗਿਰਨਾਰ ਪਰਬਤ ਤੇ ਜਾ ਰਹੇ ਆ। ਤੇ ਦੇਖਿਓ ਜਰੂਰ ਵੀਡੀਓ ਉਹ, ਤੇ ਜਿਨ੍ਹਾਂ ਨੇ ਦੇਖੀਆਂ ਆ ਉਹ ਵੀ ਜਰੂਰ ਦੱਸਿਓ ਨਾ ਜੀ। ਤੇ ਲਓ ਜੀ, ਆਉਂਦੀ ਵਾਰ ਤਾਂ ਆ ਗਏ ਸੀ ਨੱਠੇ, ਤੇ ਹੁਣ ਕੇਸ਼ਵ ਕਿੱਦਾਂ? ਮੈਂ ਕਿਹਾ ਆਉਂਦੀ ਵਾਰ ਬੰਦਾ ਨੱਠਾ ਆਉਂਦਾ, ਜਦੋਂ ਚੜ੍ਹਾਈ ਚੜ੍ਹਦਾ ਉਦੋਂ ਥੋੜਾ ਪਹਿਲਾ ਗੇਅਰ ਪੈ ਜਾਂਦਾ ਨਾ। ਪਰ ਤੁਸੀਂ ਤਾਂ ਗਿੱਝੇ ਹੋ ਆ। ਸੋਲਨ ਵਾਲੇ ਭਾਜੀ ਸਾਡੇ, ਹਿਮਾਚਲ ਪੁਲਿਸ, ਹਿਮਾਚਲ ਪੁਲਿਸ। ਤੇ ਆ ਤੁਹਾਡੇ ਲਈ ਨਾਰਮਲ ਆ। ਚਲੋ।
हमारा ऐसा ही है पहाड़ी इलाका।
ਹਾਂ, ਉਧਰ ਵੀ ਇਦਾਂ, ਸੋਲਨ ਵੀ ਇਦਾਂ ਹੀ ਹੈ। ਚਲੋ ਵਧੀਆ ਵਧੀਆ, ਕਿਰਪਾ ਪੌਣਾਹਾਰੀ ਦੀ।
ਹਾਂਜੀ, ਹਾਂਜੀ।
ਚਲੋ। ਹੁਣ ਚੇਤ ਦੇ ਮਹੀਨੇ ਕਰਕੇ ਇੱਥੇ ਡਿਊਟੀ ਲੱਗੀ ਜਾਂ ਅੱਗੇ ਵੀ ਆਉਂਦੇ ਰਹਿੰਦੇ ਆ?
नहीं, चेत के महीने करके।
ਚੇਤ ਕੇ ਮਹੀਨੇ ਵੀ, ਅੱਗੇ ਵੀ ਆਉਂਦੇ ਆ?
आगे यहाँ रहते हैं वैसे।
ਪਹਿਲੀ ਵਾਰੀ ਆਏ?
हाँ जी, पहली बार।
ਪਹਿਲੀ ਬਾਰ ਆਏ ਹੋ ਯਹਾਂ ਪੇ?
हाँ जी, हम पहली बार आए हैं।
और आते थे?
वैसे आते तो हैं ना।
ਆਤੇ ਵੀ ਨਹੀਂ, ਵੈਸੇ ਦਰਸ਼ਨਾਂ ਨੂੰ ਤਾਂ ਆਉਂਦੇ ਆ, ਡਿਊਟੀ ਪਹਿਲੀ ਵਾਰੀ ਲੱਗੀ ਆ। ਚਲੋ ਵਧੀਆ ਮਹਾਰਾਜ।
पहली बार लगी हुई।
ਜੀ ਜੀ, ਅੰਦਰ ਗੁਫਾ ਤੇ ਹੁੰਦੇ ਆ?
हाँ जी।
ਬਹੁਤ ਵਧੀਆ, ਭਾਗਾਂ ਵਾਲੇ ਆ, ਹਰ ਟਾਈਮ ਬਾਬੇ ਦੇ ਕੋਲ ਰਹਿੰਦੇ ਆ ਉੱਥੇ ਆ। ਚਲੋ ਬਹੁਤ ਵਧੀਆ।
ड्यूटी गुफा में ही है।
नहीं, नहीं, पौड़ियों में।
ਅੱਛਾ, ਇਸ ਪੌੜੀਆਂ ਤੇ।
हाँ, बस।
ਇੱਥੇ ਪੌੜੀ ਤੇ ਪਹਿਲਾਂ ਵੀ ਕਦੀ ਆਏ ਆ?
नहीं।
पहली दफा आए हो?
ਨਹੀਂ, ਪਹਿਲਾਂ ਆਇਆ ਉੱਪਰ ਮੈਂ ਆਇਆ ਹੂੰ 94-96 में।
ਇੱਥੇ ਆਏ ਹੋ?
ਇੱਥੇ ਨਹੀਂ।
ਇੱਥੇ ਪਹਿਲੀ ਵਾਰੀ ਆਏ ਆ। ਇਹ ਬਾਬਾ ਜੀ ਇੱਥੇ ਜਦੋਂ ਜੂਨਾ ਆਏ ਸੀ ਨਾ, ਆਪਣੇ ਸ਼ਾਹ ਤਲਾਈ ਤੋਂ ਜਦੋਂ ਆਏ ਆ, ਬਾਬਾ ਜੀ ਨੇ ਇੱਥੇ ਵਿਸ਼ਰਾਮ ਕੀਤਾ ਸੀਗਾ। ਜੋ ਇੱਥੇ ਦਾ ਇਤਿਹਾਸ ਹੈ, ਜੋ ਇੱਥੋਂ ਪਤਾ ਲੱਗਾ ਸਾਨੂੰ, ਬਾਬਾ ਜੀ ਤੋਂ ਪਤਾ ਲੱਗਾ, ਜਿਹੜੇ ਬਾਬਾ ਜੀ ਅੰਦਰ ਹੈ ਨਾ, 65 ਸਾਲ ਤੋਂ ਇੱਥੇ ਹੀ ਆ। ਵੀ ਇਦਾਂ ਇਹਨਾਂ ਨੂੰ ਜਿੱਦਾਂ ਗਾਂਹ ਤੋਂ ਗਾਂਹ ਪਤਾ ਲੱਗਦਾ ਰਹਿੰਦਾ ਆ। ਉਦੋਂ ਬਾਬਾ ਜੀ ਕਹਿੰਦੇ ਜਦੋਂ ਜੂਨਾ ਉੱਥੋਂ ਆਏ ਆ ਤੇ ਇੱਥੇ ਵਿਸ਼ਰਾਮ ਕੀਤਾ ਤੇ ਇੱਥੇ ਇਸ਼ਨਾਨ ਕੀਤਾ ਸੀ ਇਸ ਬੌਲੀ ਦੇ ਵਿੱਚ। ਤੇ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਆ, ਕਹਿੰਦੇ ਬਾਬੇ ਨੇ ਇੱਥੇ ਚਿਮਟਾ ਮਾਰਿਆ ਸੀ, ਉਸ ਵੇਲੇ ਇਹ ਬੌਲੀ ਪ੍ਰਗਟ ਕੀਤੀ ਸੀਗੀ।
प्रकट की थी।
जी, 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 आपने भी सुन रखा होगा।
हमको यही बात चली हमारी आपस में।
ਜੀ, ਜੀ, ਜੀ।
हाँ जी।
ਦੇਖੋ ਜੀ, ਉਹ ਕਲਾਧਾਰੀ ਆ, ਕਲਯੁਗ ਦੇ ਅਵਤਾਰੀ ਆ।
इतिहास तो कोई बता नहीं पा रहा ना।
हाँ, नहीं, आप अपना चैनल चेक करना आप जाके। अच्छा। ਸਾਰਾ ਕੁਝ ਆਏਗਾ। ਤੇ ਆ ਗਏ ਜੀ ਆਪਾਂ ਪੌੜੀਆਂ ਚੜ੍ਹ ਕੇ ਬਿਲਕੁਲ ਉੱਤੇ ਗੁਫਾ ਦੇ ਲਾਗੇ। ਇੱਥੋਂ ਗੁਫਾ ਨੂੰ ਜਿਹੜੀਆਂ ਪੌੜੀਆਂ ਜਾਂਦੀਆਂ, ਉਹਦੇ ਲਾਗੇ ਆ ਗਏ ਆ। ਇਹ ਹੈਗੀਆਂ ਉਹ ਦੁਕਾਨਾਂ, ਉਹਦੀ ਬੈਕ ਸਾਈਡ। ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਆ ਦਿਓਟ ਸਿੱਧ ਗੁਫਾ ਦੇ ਦਰਸ਼ਨ ਹੋ ਰਹੇ ਆ ਇੱਥੋਂ ਬਾਬਾ ਜੀ ਦੇ, ਤੇ ਉੱਪਰ ਸਭ ਤੋਂ ਚਰਨ ਪਾਦੁਕਾ। ਹਾਂਜੀ, ਤੇ ਇੱਥੇ ਮੈਨੂੰ ਮਿਲੀ ਹਿਮਾਚਲ ਪੁਲਿਸ। ਜੈ ਬਾਬਾ ਜੀ ਦੀ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਕੀ ਜੈ।
ਤੇ ਇਹਨਾਂ ਨਾਲ ਗੱਲਬਾਤ ਹੋਈ, ਮੈਨੂੰ ਸੁਭਾਅ ਬਹੁਤ ਚੰਗਾ ਲੱਗਾ ਇਹਨਾਂ ਦਾ। ਹਿਮਾਚਲ ਪੁਲਿਸ ਸੋਲਨ ਤੋਂ ਆ ਤੇ ਬਾਬਾ ਜੀ ਦੀ ਗੁਫਾ ਦੇ ਵਿੱਚ ਇਹਨਾਂ ਦੀ ਡਿਊਟੀ ਚੱਲਦੀ ਆ। ਤਾਂ ਮੈਂ ਕਿਹਾ ਜਾਂਦੇ ਜਾਂਦੇ ਇਹਨਾਂ ਦਾ ਵੀ ਇੱਕ ਕਲਿੱਪ ਨਾਲ ਜ਼ਰੂਰ ਬਣਦਾ ਲਾਉਣਾ, ਕਿਉਂਕਿ ਮੈਨੂੰ ਸੁਭਾਅ ਬਹੁਤ ਵਧੀਆ ਲੱਗਾ। ਤੇ ਹਾਂਜੀ, ਦੋ ਗੱਲਾਂ ਕੀ ਸ਼ੇਅਰ ਕਰੋਗੇ ਸਾਡੇ ਚੈਨਲ ਤੇ? ਆ ਜਾਓ, क्या बोलना चाहते हैं?
हमें बहुत अच्छा लगा यहाँ आके।
Thank you, thank you.
क्योंकि जो हमने बाबा जी, बाबा बालकनाथ के मंदिर में जो आस्था लोगों के प्रति देखी, जो यहाँ पे काफ़ी लोग आते हैं।
जी, जी, जी। जी, जी, जी। जी, जी, जी।
और बहुत ही अच्छी तरह से वो करते हैं यहाँ पे।
जी। ਜੀ, ਜੀ।
अच्छे लोग आते हैं और बहुत आस्था है।
ਚਲੋ, ਇਹੀ ਹੈ ਜੀ। ਤੁਸੀਂ ਦੋਨੇ ਇਕੱਠੇ ਹਿਮਾਚਲ, ਸੋਲਨ ਤੋਂ ਹੀ ਆ?
सोलन से।
ਚਲੋ, ਬਹੁਤ ਵਧੀਆ, ਕਿਰਪਾ ਬਾਬਾ ਜੀ ਦੀ। ਤੇ ਇਹ ਪਿਆਰ ਇਤਫਾਕ ਜਿਹੜਾ ਪ੍ਰਮਾਤਮਾ ਬਣਾਈ ਰੱਖੇ ਨਾ।
ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਤੇ ਮੁੜ ਕੇ ਫੇਰ ਬੌਲੀ 'ਚ ਚੱਲੇ ਆ ਤੇ ਉਹ ਬਾਬੇ ਕਹਿੰਦੇ ਸੀ, ਕਹਿੰਦੇ ਯਾਰ, ਕੁਝ ਖਾਣ ਨੂੰ ਨਹੀਂ ਲਿਆਂਦਾ। ਤੇ ਮੈਂ ਕਿਹਾ ਚਲੋ, ਸਾਧੂ ਸੰਤਾਂ ਦਾ ਜਿੱਦਾਂ ਮੂਡ ਹੀ ਹੁੰਦਾ, ਫਿਰ ਲੈ ਲਈ ਆ ਠੰਡੇ ਦੀ ਬੋਤਲ ਤੇ ਚੱਲਦੇ ਆ ਹੁਣ ਬਾਬਾ ਜੀ ਦੇ ਕੋਲ ਫਿਰ ਦੁਬਾਰਾ। ਤੇ ਆਜੋ ਚੱਲੀਏ ਫਿਰ ਇੱਕ ਵਾਰੀ ਦੁਬਾਰਾ ਦਰਸ਼ਨ ਬੌਲੀ ਦੇ। ਹਾਂਜੀ, ਇਹ ਵੀ ਉਹਦੀ ਰਜ਼ਾ ਹੀ ਆ ਜਿਹੜਾ ਦੂਜਾ ਗੇੜਾ ਨਾਲੇ ਹੀ ਲਵਾਤਾ ਨਾ ਥੱਲੇ ਦਾ। ਮੈਨੂੰ ਲੱਗਦਾ ਵੀ ਕੁਛ ਚੀਜ਼ ਰਹਿ ਗਈ ਹੋਣੀ ਆ ਕੈਪਚਰ ਕਰਨ ਤੋਂ, ਜਿਹਦੇ ਕਰਕੇ ਬਾਬਿਆਂ ਨੇ ਮੁੜ ਕੇ ਸੱਦ ਲਿਆ ਵੀ ਆ ਜਾ ਵੀ ਕਾਕਾ ਜਲਦੀ ਜਲਦੀ ਥੱਲੇ ਨੂੰ ਫੇਰ ਮੁੜ ਕੇ, ਹੈਨਾ।
ਤੇ ਜਦੋਂ ਵੀ ਜਾਣਾ, ਉਹ ਜਿਹੜੇ ਸੰਤ ਥੱਲੇ ਰਹਿੰਦੇ ਆ ਨਾ, ਉਹ ਕਹਿੰਦੇ ਹੁੰਦੇ ਆ ਵੀ ਤੁਸੀਂ ਜਦੋਂ ਮਤਲਬ ਕੋਈ ਥੋੜ੍ਹੀ ਜਿਹੀ ਚਾਹ ਪੱਤੀ ਲਿਆਓ ਜਾਂ ਮਾੜੀ ਜਿਹੀ ਖੰਡ ਲਿਆਓ ਜਾਂ ਦੁੱਧ ਲਿਆਓ ਜਾਂ ਇੱਦਾਂ, ਮਤਲਬ ਕਿ ਸੰਗਤ ਥੱਲੇ ਆਉਂਦੀ ਆ ਬਈ ਉਹਨਾਂ ਨੂੰ ਚਲੋ ਮਤਲਬ ਕਿ ਲੰਗਰ ਛਕਾ ਹੋ ਜਾਂਦਾ ਨਾ। ਤੇ ਇਸ ਕਰਕੇ ਮੇਰੇ ਦਿਮਾਗ 'ਚ ਨਹੀਂ ਰਹੀ, ਮੈਂ ਚਾਹ ਪੱਤੀ ਤਾਂ ਲੈ ਗਿਆ ਸੀਗਾ। ਤੇ ਮੈਂ ਕਿਹਾ ਚਲੋ ਇਹਨਾਂ ਦਿਨਾਂ 'ਚ ਕਹਿੰਦੇ ਵੀ ਸੰਤ ਖਾਂਦੇ ਨਹੀਂ ਕੁਛ ਵੀ ਜਿੱਦਾਂ ਨਾ ਚੇਤ ਦੇ ਮਹੀਨੇ 'ਚ। ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਵੀ ਬਾਬਾ ਜੀ ਨੇ ਜੇ ਸੇਵਾ ਲਾਈ ਆ ਤੇ ਆਪਾਂ ਜ਼ਰੂਰ ਮਹਾਰਾਜ ਜਾ ਕੇ ਆਵਾਂਗੇ ਨਾ। ਤੇ ਆ ਜਾਓ ਜੀ, ਫਿਰ ਇੱਕ ਵਾਰੀ ਬਾਉਲੀ ਤੇ, ਬਾਬਾ ਜੀ ਦੀ ਬਾਉਲੀ ਦੇ ਦਰਸ਼ਨਾਂ ਨੂੰ ਚੱਲਦੇ ਆ, ਜਿੱਥੇ ਬਾਬਾ ਜੀ ਜਦੋਂ ਆਏ ਸੀਗੇ ਸ਼ਾਹ ਤਲਾਈ ਤੋਂ, ਜਦੋਂ ਦਿਓਟ ਸਿੱਧ ਗੁਫਾ ਤੋਂ ਆਏ, ਸ਼ਾਹ ਤਲਾਈ ਤੋਂ ਜਦੋਂ ਦਿਓਟ ਸਿੱਧ ਗੁਫਾ ਨੂੰ ਆਏ ਆ ਨਾ, ਤੇ ਇਸ ਜਗ੍ਹਾ ਤੇ ਵਿਸ਼ਰਾਮ ਕੀਤਾ ਬਾਬਾ ਜੀ ਨੇ। ਤੇ ਵਿਸ਼ਰਾਮ ਕਰਕੇ ਤੇ ਇਸੇ ਜਗ੍ਹਾ ਤੇ ਉਹ ਗੁਫਾ ਆ ਜਿੱਥੇ ਉਹਨਾਂ ਨੇ ਤਪ ਕੀਤਾ ਪਹਿਲਾਂ। ਹਾਂਜੀ, ਬਾਉਲੀ ਦੇ ਬਿਲਕੁਲ ਲਾਗੇ। ਤੇ ਬਹੁਤ ਸੰਗਤਾਂ ਨੂੰ ਪਤਾ ਹੋਣਾ ਤੇ ਬਹੁਤੀਆਂ ਨੂੰ ਹੁਣ ਸੰਗਤਾਂ ਨੂੰ ਨਹੀਂ ਵੀ ਪਤਾ ਹੋਣਾ ਨਾ। ਜਿਨ੍ਹਾਂ ਨੂੰ ਪਤਾ ਆ ਬਹੁਤ ਵਧੀਆ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਨਹੀਂ ਪਤਾ ਉਹ ਆਪਣੀ ਵੀਡੀਓ ਦੇ ਜ਼ਰੀਏ ਉਹਨਾਂ ਨੂੰ ਪਤਾ ਲੱਗੂਗਾ ਤੇ ਉਹ ਜ਼ਰੂਰ ਇਸ ਜਗ੍ਹਾ ਤੇ ਆ ਕੇ ਦਰਸ਼ਨ ਮੇਲੇ ਕਰਕੇ ਜਾਓ, ਹਨਾ। ਆਨੰਦ ਆਊਗਾ, ਮਨ ਨੂੰ ਸਕੂਨ ਮਿਲਦਾ ਇੱਕ ਵੱਖਰਾ, ਹਨਾ। ਤੇ ਨੇਚਰ ਪ੍ਰੇਮੀ, ਪ੍ਰਕਿਰਤੀ ਨੂੰ ਪਿਆਰ ਕਰਨ ਵਾਲੇ, ਮੈਡੀਟੇਸ਼ਨ ਵਾਲਿਆਂ ਲਈ ਤਾਂ ਇਹ ਸਵਰਗ ਆ ਜੀ। ਬਿਲਕੁਲ ਸਹੀ ਗੱਲ ਆ। ਜਿੱਦਾਂ ਮੇਰਾ ਤਾਂ ਯਾਰ ਪ੍ਰਕਿਰਤੀ ਨਾਲ ਬਹੁਤ ਪਿਆਰ ਆ। ਆ ਜਿਹੜਾ ਇਸ ਜਗ੍ਹਾ ਤੇ ਆ ਕੇ ਨਾ ਤੁਸੀਂ ਗੌਰ ਨਾਲ ਸ਼ਾਇਦ ਸੁਣੋਗੇ, ਕੈਮਰੇ ਦੇ ਮਾਈਕ ਤੋਂ, ਜਿੱਦਾਂ ਇਹਦੇ ਮਾਈਕ ਤੋਂ ਬਿਨਾਂ ਆਵਾਜ਼ ਜਿਹੜੀ ਆ ਰਹੀ ਨਾ, ਇੱਥੇ ਚਿੜੀਆਂ ਦੀ ਆਵਾਜ਼ ਆ ਰਹੀ ਆ ਔਰ ਉਹ ਬਹੁਤ ਪਿਆਰੀ ਲੱਗਦੀ ਆ ਬਾਬਿਓ ਕੰਨਾਂ ਨੂੰ। ਚਿੜੀਆਂ ਦੀ ਆਵਾਜ਼ਾਂ ਸੁਣਨ ਨੂੰ ਤਾਂ ਮਿਲਦੀਆਂ ਨਹੀਂ ਕਿਤੇ। ਇੱਕ ਤੁਹਾਨੂੰ ਇਹ ਅਲੱਗ ਨਾ, ਇੱਕ ਅਲੱਗ ਔਰੇ 'ਚ ਲੈ ਜਾਂਦੀ ਆ ਚੀਜ਼ਾਂ ਇਹ ਨਾ, ਹਨਾ। ਤਾਂ ਇੱਕ ਡਿਫਰੈਂਟ ਲੈਵਲ, ਇੱਕ ਆਨੰਦ ਡਿਫਰੈਂਟ। ਹੋ ਮੇਰਾ ਕੰਮ ਨਾ ਪਹਾੜਾਂ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ, ਕੰਮ ਨਾ ਪਹਾੜਾਂ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ। ਸਹੀ ਗੱਲ ਆ। ਇਹ ਤਾਂ ਉਹਦੇ ਪਿਆਰ ਦੇ ਬੱਝੇ ਆ, ਹਨਾ। ਉਹਦੇ ਪਿਆਰ ਦੇ ਬੱਝੇ ਨੱਠੇ ਆਉਂਦੇ ਆ ਸਾਰੇ। ਚਿੱਤ ਨਹੀਂ ਲੱਗਦਾ ਫੇਰ ਕਹਿੰਦਾ ਨਾ। ਤੇ ਇੱਕ ਇਦਾਂ ਸੰਗਤਾਂ ਚੇਤ ਮਹੀਨੇ ਬਾਬਾ ਜੀ ਦੇ ਦਰਸ਼ਨ ਮੇਲੇ ਕਰਨ ਆਉਂਦੀਆਂ ਆ। ਹੁਣ ਤਾਂ ਨਿੱਤ ਕਿਸੇ ਵੀ 12 ਮਹੀਨੇ 'ਚ, ਕਿਸੇ ਵੀ ਮਹੀਨੇ, ਕਿਸੇ ਵੀ ਦਿਨ ਆ ਜਾਓ, ਬਾਬਾ ਜੀ ਦੇ ਦਰਬਾਰ ਤੇ ਇਦਾਂ ਹੀ ਰੌਣਕਾਂ ਲੱਗਦੀਆਂ। ਤੇ ਪਿਰਥੀ ਭਾਜੀ ਦਾ ਬਹੁਤ ਹੀ ਪਿਆਰਾ ਭਜਨ ਆਇਆ ਆ। ਓਏ ਉੱਚੀਆਂ ਗੁਫਾਵਾਂ ਵਾਲਿਆ, ਅਸੀਂ ਨੀਵੇਂ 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 ਹੋ ਕੇ ਆਏ ਆਂ। ਉੱਚੀਆਂ ਗੁਫਾਵਾਂ ਵਾਲਿਆ। ਆਹਾ। ਪਿਰਥੀ ਭਾਜੀ, ਆਨੰਦ ਆ ਗਿਆ ਭਾਜੀ, ਕਿਆ ਫੀਲ ਹੁੰਦਾ ਭਾਜੀ ਭਜਨ ਸੁਣ ਕੇ ਨਾ। ਕਿਆ ਬਾਤ ਹੈ, ਕਿਆ ਬਾਤ ਹੈ।
ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਕਿਆ ਬਾਤ ਆ ਭਾਜੀ। ਲਓ ਜੀ, ਆ ਗਏ ਹਾਂ ਤੇ ਅੱਗੇ ਬਾਬਾ ਜੀ ਨੇ ਫੇਰ ਨਹੀਂ ਵੀਡੀਓ ਬਣਨ ਦੇਣੀ, ਕਿਉਂਕਿ ਉਹਨਾਂ ਨੇ ਕੈਮਰੇ ਸਾਹਮਣੇ ਨਹੀਂ ਆਉਣਾ ਨਾ। ਤੇ ਆਜੋ ਤੇ ਦਰਸ਼ਨ ਮੇਲੇ ਦੁਬਾਰਾ ਕਰ ਲਓ ਜੀ ਬਾਬਾ ਜੀ ਦੇ, ਤੇ ਇੱਥੋਂ ਫਿਰ ਨਾਲੇ ਰਿਟਰਨ ਫਿਰ ਬਾਬਾ ਜੀ ਦੇ ਦਰਸ਼ਨ ਕਰਕੇ। ਲਓ ਜੀ, ਬਾਬਾ ਜੀ ਖੁਸ਼ ਹੋ ਗਏ ਇੰਨੇ 'ਚ ਤੇ ਮਨ ਪ੍ਰਸੰਨ ਹੋ ਗਿਆ ਜੀ ਆਪਣਾ ਵੀ। ਠੀਕ ਆ ਜੀ, ਜਦੋਂ ਵੀ ਆਓ ਤੁਸੀਂ ਵੀ ਤੇ ਬਾਬਾ ਜੀ ਲਈ ਕੁਛ ਨਾ ਕੁਛ ਖਾਣ ਲਈ ਜ਼ਰੂਰ ਲੈ ਕੇ ਆਓ। ਬਹੁਤ ਬਿਰਧ ਆ, ਸਿਆਣੇ ਆ ਤੇ ਬਹੁਤ ਤੇਜ ਆ ਚਿਹਰੇ 'ਚ ਨਾ। ਠੀਕ ਆ ਜੀ, ਤੇ ਹੁਣ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਜਿੱਦਾਂ ਮੈਂ ਪਹਿਲਾਂ ਕਿਹਾ ਸੀ, ਉੱਥੋਂ ਕੰਟੀਨਿਊ ਸੀਗਾ, ਇੱਕੋ ਹੀ ਵੀਡੀਓ 'ਚ ਸਾਰਾ ਪਾਰਟ ਆ ਜਾਣਾ ਜੀ। ਤੇ ਜੈ ਬਾਬਾ ਪੌਣਾ ਹਰੀ ਜੀ ਦੀ। ਪੌਣਾ ਹਰੀ ਕਿਰਪਾ ਕਰੇ ਸਾਰੀਆਂ ਸੰਗਤਾਂ ਤੇ, ਆਉਣ ਵਾਲੀਆਂ ਚੇਤ ਦੇ ਮਹੀਨੇ ਸੰਗਤਾਂ ਦੇ। ਬਾਬਾ ਜਿਹੜਾ ਵੀ ਸ਼ਰਧਾ ਨਾਲ ਬਾਬਾ ਪੌਣਾ ਹਰੀ ਦੇ ਦਰਬਾਰ ਤੇ ਆਉਂਦਾ, ਬਾਬਾ ਪੌਣਾ ਹਰੀ ਉਹਨਾਂ ਦੇ ਚਾਲੇ ਮਨਜ਼ੂਰ ਕਰੇ, ਤੇ ਜਿਹੜਾ ਵੀ ਜਿੱਦਾਂ ਵੀ ਆ ਬਾਬਾ ਪੌਣਾ ਹਰੀ ਉਹਦੇ ਯਾਤਰਾ ਮਨਜ਼ੂਰ ਕਰੇ। ਜੈ ਬਾਬਾ ਜੀ ਦੀ। ਤੇ ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਹਾਂ ਜੀ ਇੱਕ ਨਵੇਂ ਵਲੋਗ ਦੇ ਨਾਲ, ਇੱਕ ਅਲੱਗ ਵੀਡੀਓ ਦੇ ਵਿੱਚ, ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਅਗਲੀ ਵੀ ਬਾਬਾ ਜੀ ਦੀ ਹੋਣ ਵਾਲੀ ਆ, ਦੇਖਿਓ ਸਾਰੇ ਜਣੇ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਨਾ। ਤੇ ਜੈ ਬਾਬਾ ਜੀ ਦੀ। ਤੇ ਹਾਂ, ਇੱਕ ਗੱਲ ਹੋਰ, 23 ਮਾਰਚ ਇਹ ਦਿਨ ਐਤਵਾਰ ਸਵੇਰੇ 7 ਵਜੇ Great Telecast ਚੈਨਲ ਦੇ ਉੱਤੇ ਬਾਬਾ ਪੌਣਾ ਹਰੀ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਨੇ ਕਰਵਾਇਆ ਜੋ ਕਰਵਾਇਆ, ਤੇ ਤੁਹਾਡੇ ਭਰਾ ਦਾ ਇੱਕ ਭਜਨ ਆ ਰਿਹਾ ਆ, ਗੁਫਾ ਵਿੱਚ ਰੱਬ ਵਸਦਾ, ਗੁਫਾ ਵਿੱਚ ਰੱਬ ਵਸਦਾ। ਤੇ ਸਾਰੇ ਜਾਣੇ ਦੇਖਿਓ ਜਰੂਰ, ਚੰਗਾ ਲੱਗਾ ਤਾਂ ਸ਼ੇਅਰ ਵੀ ਜਰੂਰ ਕਰਿਓ। ਠੀਕ ਆ ਜੀ, ਮਿਲਦੇ ਆ ਜੀ, ਜੈ ਬਾਬਾ ਜੀ ਦੀ।
ਜੈ ਬਾਬਾ ਜੀ।